ਦੋਸਤੋ, ਕੀ ਸਾਡੀ ਕਿਸਮਤ ਜਨਮ ਤੋਂ ਪਹਿਲਾਂ ਹੀ ਲਿਖੀ ਹੋਈ ਹੁੰਦੀ ਹੈ ਜਾਂ ਫਿਰ ਇਹ ਸਾਡੇ ਕਰਮਾਂ ਦੇ ਨਾਲ ਨਿਰਧਾਰਤ ਹੁੰਦੀ ਹੈ? ਕਿਸਮਤ ਹਮੇਸ਼ਾ ਤੋਂ ਹੀ ਇੱਕ ਚਰਚਾ ਦਾ ਵਿਸ਼ਾ ਰਹੀ ਹੈ। ਬਹੁਤ ਸਾਰੇ ਲੋਕ ਮੰਨਦੇ ਹਨ ਕਿ ਸਾਡੀ ਕਿਸਮਤ ਸਾਡੇ ਜਨਮ ਤੋਂ ਪਹਿਲਾਂ ਹੀ ਲਿਖ ਦਿੱਤੀ ਜਾਂਦੀ ਹੈ ਤੇ ਕੁਝ ਲੋਕ ਮੰਨਦੇ ਹਨ ਕਿ ਇਨਸਾਨ ਦੇ ਕਰਮ ਹੀ ਉਹਦੀ ਕਿਸਮਤ ਨੂੰ ਬਣਾਉਂਦੇ ਹਨ। ਦੋਸਤੋ, ਕਰਮ ਅਤੇ ਕਿਸਮਤ ਨੂੰ ਸਮਝਣਾ ਇਸ ਲਈ ਵੀ ਜ਼ਰੂਰੀ ਹੈ ਕਿਉਂਕਿ ਇਸ ਤੋਂ ਤੁਹਾਨੂੰ ਪਤਾ ਲੱਗੇਗਾ ਕਿ ਕੀ ਇਨਸਾਨ ਪਾਪ ਕਰਮ ਆਪਣੇ ਪਿਛਲੇ ਜਨਮ ਦੇ ਕਰਮਾਂ ਦੇ ਕਾਰਨ ਕਰਦਾ ਹੈ ਜਾਂ ਫਿਰ ਉਹ ਆਪਣੇ ਕਰਮਾਂ ਦੇ ਨਾਲ ਹੀ ਆਪਣੀ ਕਿਸਮਤ ਨੂੰ ਬਣਾਉਂਦਾ ਜਾਂ ਵਿਗਾੜਦਾ ਹੈ। ਇਸ ਵੀਡੀਓ ਵਿੱਚ ਤੁਸੀਂ ਜਾਣੋਗੇ ਕਿ ਕਿਸਮਤ ਤੇ ਕਰਮ ਦੇ ਵਿੱਚੋਂ ਜ਼ਿਆਦਾ ਸ਼ਕਤੀਸ਼ਾਲੀ ਕੌਣ ਹੈ ਤੇ ਕਿਉਂ ਹੈ। ਕੀ ਸੱਚਮੁੱਚ ਹੀ ਕਿਸਮਤ ਸਾਡੇ ਕਰਮਾਂ ਦੇ ਨਾਲ ਹੀ ਬਣਦੀ ਹੈ ਜਾਂ ਫਿਰ ਇਹ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ? ਇਸ ਵਿਸ਼ੇ ਦੇ ਵਿੱਚ ਗਰੁੜ ਪੁਰਾਣ, ਧਰਮ ਗ੍ਰੰਥਾਂ ਤੇ ਆਚਾਰਿਆ ਚਾਣਕਿਆ ਨੇ ਚਾਣਕਿਆ ਨੀਤੀ ਵਿੱਚ ਕੀ ਦੱਸਿਆ ਹੈ, ਇਹਦੇ ਨਾਲ ਹੀ ਕੁਰਾਨ ਸ਼ਰੀਫ, ਬਾਈਬਲ ਤੇ ਹੋਰ ਅਨੇਕਾਂ ਧਰਮ ਗ੍ਰੰਥਾਂ ਦੇ ਵਿੱਚ ਇਸ ਵਿਸ਼ੇ ਵਿੱਚ ਕੀ ਲਿਖਿਆ ਗਿਆ ਹੈ, ਕੀ ਕਿਹਾ ਗਿਆ ਹੈ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਜਾਣੋਗੇ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਗਰੁੜ ਪੁਰਾਣ ਵਿੱਚ ਕਿਸਮਤ ਨੂੰ ਲੈ ਕੇ ਕੀ ਲਿਖਿਆ ਗਿਆ ਹੈ। ਇਹਦੇ ਬਾਅਦ ਜਾਣਾਂਗੇ ਕਿ ਆਚਾਰਿਆ ਚਾਣਕਿਆ ਨੇ ਚਾਣਕਿਆ ਨੀਤੀ ਵਿੱਚ ਕੀ ਕਿਹਾ ਹੈ ਤੇ ਭਗਵਾਨ ਕ੍ਰਿਸ਼ਨ ਜੀ ਨੇ ਇਹਦੇ ਬਾਰੇ ਵਿੱਚ ਗੀਤਾ ਵਿੱਚ ਕੀ ਕਿਹਾ ਹੈ। ਦੋਸਤੋ, ਧਰਮ ਸ਼ਾਸਤਰਾਂ ਵਿੱਚ ਲਿਖਿਆ ਗਿਆ ਹੈ ਕਿ ਮੌਤ ਦੇ ਬਾਅਦ ਸਿਰਫ ਸਰੀਰ ਨਸ਼ਟ ਹੁੰਦਾ ਹੈ, ਪਰ ਆਤਮਾ ਕਦੇ ਨਹੀਂ ਮਰਦੀ। ਗਰੁੜ ਪੁਰਾਣ ਵਿੱਚ ਦੱਸਿਆ ਗਿਆ ਹੈ ਕਿ 84 ਲੱਖ ਜੂਨਾਂ ਵਿੱਚੋਂ ਸਭ ਤੋਂ ਉੱਤਮ ਜੂਨ ਇਨਸਾਨ ਦੀ ਹੁੰਦੀ ਹੈ। ਇਨਸਾਨ ਨੂੰ ਉਹਦੇ ਕਰਮਾਂ ਦੇ ਆਧਾਰ ਤੇ ਮੌਤ ਤੋਂ ਬਾਅਦ ਮੋਕਸ਼ ਜਾਂ ਅਗਲੀ ਜੂਨ ਪ੍ਰਾਪਤ ਹੁੰਦੀ ਹੈ। ਇਸ ਦਾ ਮਤਲਬ ਹੈ ਕਿ ਮੌਤ ਦੇ ਬਾਅਦ ਤੁਹਾਡਾ ਜਨਮ ਕਿਸ ਜੂਨ ਵਿੱਚ ਹੋਵੇਗਾ, ਇਹ ਪਹਿਲਾਂ ਤੋਂ ਹੀ ਤੈਅ ਹੁੰਦਾ ਹੈ। ਅਰਥਾਤ ਤੁਸੀਂ ਆਪਣੇ ਜੀਵਨ ਵਿੱਚ ਜਿਸ ਤਰ੍ਹਾਂ ਦੇ ਕਰਮ ਕਰੋਗੇ, ਮੌਤ ਤੋਂ ਬਾਅਦ ਉਹਨਾਂ ਦੇ ਅਨੁਸਾਰ ਤੁਹਾਨੂੰ ਮੁਕਤੀ ਜਾਂ ਅਗਲਾ ਜਨਮ ਪ੍ਰਾਪਤ ਹੋਵੇਗਾ। ਗਰੁੜ ਪੁਰਾਣ ਦੇ ਅਨੁਸਾਰ ਐਸਾ ਵਿਅਕਤੀ ਜੋ ਧਰਮ, ਵੇਦ, ਕੁਰਾਨ ਤੇ ਧਾਰਮਿਕ ਗ੍ਰੰਥਾਂ ਦਾ ਅਪਮਾਨ ਕਰਦਾ ਹੈ, ਪਰਮਾਤਮਾ ਵਿੱਚ ਵਿਸ਼ਵਾਸ ਨਹੀਂ ਰੱਖਦਾ ਤੇ ਖੁਦਾ ਨੂੰ ਅਪਸ਼ਬਦ ਬੋਲਦਾ ਹੈ, ਇਸ ਤਰ੍ਹਾਂ ਦੇ ਨਾਸਤਿਕ ਵਿਅਕਤੀ ਦਾ ਅਗਲਾ ਜਨਮ ਕੁੱਤੇ ਦੀ ਜੂਨ ਵਿੱਚ ਹੁੰਦਾ ਹੈ। ਤੇ ਜੋ ਲੋਕ ਦੋਸਤ ਦੇ ਰੂਪ ਵਿੱਚ ਦੁਸ਼ਮਣ ਬਣੇ ਰਹਿੰਦੇ ਹਨ, ਪਿੱਠ ਪਿੱਛੇ ਧੋਖਾ ਦਿੰਦੇ ਹਨ, ਉਹਨਾਂ ਦਾ ਅਗਲਾ ਜਨਮ ਧਰਤੀ ਉੱਤੇ ਗਿੱਧ ਦੇ ਰੂਪ ਵਿੱਚ ਹੁੰਦਾ ਹੈ। ਅਰਥਾਤ ਇਨਸਾਨ ਦੇ ਦੁਆਰਾ ਇਸ ਜੀਵਨ ਵਿੱਚ ਜੋ ਕਰਮ ਕੀਤੇ ਜਾਂਦੇ ਹਨ, ਉਹਨਾਂ ਦੇ ਆਧਾਰ ਤੇ ਹੀ ਉਹਦਾ ਅਗਲਾ ਜਨਮ ਤੇ ਉਸਦੇ ਅਗਲੇ ਜੀਵਨ ਵਿੱਚ ਮਿਲਣ ਵਾਲੇ ਕਸ਼ਟ ਜੀਵਾਤਮਾ ਦੇ ਜਨਮ ਤੋਂ ਪਹਿਲਾਂ ਹੀ ਤੈਅ ਹੋ ਜਾਂਦੇ ਹਨ। ਦੋਸਤੋ, ਆਚਾਰਿਆ ਚਾਣਕਿਆ ਦੇ ਅਨੁਸਾਰ ਇਨਸਾਨ ਆਪਣੇ ਕਰਮਾਂ ਦੇ ਨਾਲ ਆਪਣੀ ਮੌਤ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਉਹਨਾਂ ਨੇ ਇੱਕ ਸ਼ਲੋਕ ਵਿੱਚ ਕਿਹਾ ਹੈ ਕਿ ਕਿਸੇ ਵੀ ਇਨਸਾਨ ਦੀ ਕਿਸਮਤ ਵਿੱਚ ਪੰਜ ਚੀਜ਼ਾਂ ਮਾਤਾ ਦੇ ਗਰਭ ਵਿੱਚ ਹੀ ਲਿਖ ਦਿੱਤੀਆਂ ਜਾਂਦੀਆਂ ਹਨ। ਇਸ ਧਰਤੀ ਉੱਤੇ ਰਹਿਣ ਵਾਲੇ ਜੀਵਾਂ ਦੇ ਕਰਮ, ਧਨ ਸੰਪਤੀ, ਵਿੱਦਿਆ, ਉਮਰ ਤੇ ਮੌਤ ਦਾ ਸਮਾਂ, ਇਹ ਪੰਜ ਚੀਜ਼ਾਂ ਇਨਸਾਨ ਦੀ ਕਿਸਮਤ ਵਿੱਚ ਉਸੇ ਵੇਲੇ ਹੀ ਲਿਖ ਦਿੱਤੀਆਂ ਜਾਂਦੀਆਂ ਹਨ ਜਦੋਂ ਉਹ ਆਪਣੀ ਮਾਂ ਦੇ ਗਰਭ ਵਿੱਚ ਹੁੰਦਾ ਹੈ।
ਆਚਾਰਿਆ ਚਾਣਕਿਆ ਦੇ ਅਨੁਸਾਰ ਕਿਸੇ ਵੀ ਬੱਚੇ ਦੀ ਉਮਰ ਮਾਤਾ ਦੇ ਗਰਭ ਵਿੱਚ ਹੀ ਤੈਅ ਹੋ ਜਾਂਦੀ ਹੈ। ਉਹ ਤੰਦਰੁਸਤ ਹੋਵੇਗਾ ਜਾਂ ਵਿਕਲਾਂਗ ਹੋਵੇਗਾ, ਇਸ ਸੰਸਾਰ ਦੇ ਵਿੱਚ ਆ ਪਾਵੇਗਾ ਜਾਂ ਨਹੀਂ ਆ ਪਾਵੇਗਾ, ਇਹ ਵੀ ਮਾਂ ਦੇ ਗਰਭ ਵਿੱਚ ਹੀ ਤੈਅ ਹੋ ਜਾਂਦਾ ਹੈ। ਆਚਾਰਿਆ ਚਾਣਕਿਆ ਦੇ ਅਨੁਸਾਰ ਹਰ ਵਿਅਕਤੀ ਨੂੰ ਉਹਦੇ ਕਰਮਾਂ ਦੇ ਅਨੁਸਾਰ ਸੁੱਖ ਦੁੱਖ ਭੋਗਣਾ ਹੀ ਪੈਂਦਾ ਹੈ। ਇਹ ਕਰਮ ਸਿਰਫ ਵਰਤਮਾਨ ਜਾਂ ਇਸ ਜਨਮ ਦੇ ਨਹੀਂ, ਬਲਕਿ ਪਿਛਲੇ ਜਨਮਾਂ ਦੇ ਵੀ ਹੋ ਸਕਦੇ ਹਨ। ਲੱਖਾਂ ਵਾਰ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਤੁਹਾਡੇ ਚੰਗੇ ਅਤੇ ਬੁਰੇ ਦਾ ਫੈਸਲਾ ਤੁਹਾਡੇ ਦੁਆਰਾ ਕੀਤੇ ਗਏ ਕਰਮਾਂ ਦੇ ਆਧਾਰ 'ਤੇ ਹੀ ਹੁੰਦਾ ਹੈ। ਇਸ ਸ਼ਲੋਕ ਦੇ ਅਨੁਸਾਰ ਮਾਂ ਦੇ ਪੇਟ ਵਿੱਚ ਹੀ ਇਹ ਫੈਸਲਾ ਹੋ ਜਾਂਦਾ ਹੈ ਕਿ ਬੱਚੇ ਦੀ ਕਿਸਮਤ ਵਿੱਚ ਧਨ ਹੈ ਜਾਂ ਨਹੀਂ ਹੈ, ਜਾਂ ਬੱਚਾ ਕਿੱਥੋਂ ਤੱਕ ਪੜ੍ਹ ਸਕੇਗਾ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹ ਉਹਦੀ ਵਰਤੋਂ ਆਪਣੀ ਜ਼ਿੰਦਗੀ ਵਿੱਚ ਕਿੰਨੀ ਕੁ ਕਰ ਸਕੇਗਾ। ਇਹ ਸਭ ਚੀਜ਼ਾਂ ਮਾਂ ਦੇ ਗਰਭ ਦੇ ਅੰਦਰ ਹੀ ਤੈਅ ਹੋ ਜਾਂਦੀਆਂ ਹਨ। ਆਚਾਰਿਆ ਚਾਣਕਿਆ ਦੇ ਅਨੁਸਾਰ ਇਨਸਾਨ ਦੀ ਜ਼ਿੰਦਗੀ ਵਿੱਚ ਲਗਭਗ 101 ਵਾਰ ਮੌਤ ਦਾ ਯੋਗ ਬਣਦਾ ਹੈ, ਜਿਹਦੇ ਵਿੱਚੋਂ ਇੱਕ ਵਾਰ ਕਾਲ ਮੌਤ ਹੁੰਦੀ ਹੈ ਤੇ ਬਾਕੀ ਸਭ ਅਕਾਲ ਮੌਤਾਂ ਹੁੰਦੀਆਂ ਹਨ। ਅਕਾਲ ਮੌਤ ਨੂੰ ਕਰਮ ਤੇ ਸੇਵਾ ਸਿਮਰਨ ਦੇ ਨਾਲ ਬਦਲਿਆ ਜਾ ਸਕਦਾ ਹੈ, ਪਰ ਕਾਲ ਮੌਤ ਨੂੰ ਬਦਲਿਆ ਨਹੀਂ ਜਾ ਸਕਦਾ। ਚਲੋ ਹੁਣ ਜਾਣਦੇ ਹਾਂ ਕਿ ਭਗਵਾਨ ਕ੍ਰਿਸ਼ਨ ਜੀ ਨੇ ਗੀਤਾ ਵਿੱਚ ਇਹਦੇ ਬਾਰੇ ਵਿੱਚ ਕੀ ਲਿਖਿਆ ਹੈ। ਕ੍ਰਿਸ਼ਨ ਜੀ ਕਹਿੰਦੇ ਹਨ ਕਿ ਇਨਸਾਨ ਆਪਣੀ ਕਿਸਮਤ ਖੁਦ ਬਣਾਉਂਦਾ ਹੈ। ਜੀਵਨ ਵਿੱਚ ਹਰੇਕ ਕਦਮ 'ਤੇ ਸਾਡੀ ਸੋਚ, ਸਾਡਾ ਵਿਵਹਾਰ, ਸਾਡੇ ਕਰਮ ਹੀ ਸਾਡੀ ਕਿਸਮਤ ਤੈਅ ਕਰਦੇ ਹਨ। ਧਰਮ ਸ਼ਾਸਤਰਾਂ ਵਿੱਚ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦੀ ਇੱਕ ਕਥਾ ਦੱਸੀ ਗਈ ਹੈ, ਜਿਹਦੇ ਵਿੱਚ ਕੰਸ ਦੇ ਲਈ ਇੱਕ ਭਵਿੱਖਬਾਣੀ ਹੁੰਦੀ ਹੈ ਕਿ ਉਹਦੀ ਕਿਸਮਤ ਵਿੱਚ ਦੇਵਕੀ ਦੇ ਅੱਠਵੀਂ ਸੰਤਾਨ ਦੇ ਹੱਥੋਂ ਉਹਦੀ ਮੌਤ ਲਿਖੀ ਹੈ। ਇਹ ਭਵਿੱਖਬਾਣੀ ਸੱਚ ਨਾ ਹੋਵੇ, ਇਸ ਦੇ ਲਈ ਕੰਸ ਨੇ ਉਹ ਸਭ ਕੀਤਾ ਜੋ ਉਹ ਕਰ ਸਕਦਾ ਸੀ, ਪਰ ਅੰਤ ਵਿੱਚ ਕੰਸ ਦੀ ਮੌਤ ਉਹਦੀ ਕਿਸਮਤ ਦੇ ਅਨੁਸਾਰ ਮਾਤਾ ਦੇਵਕੀ ਦੀ ਅੱਠਵੀਂ ਸੰਤਾਨ ਅਰਥਾਤ ਕ੍ਰਿਸ਼ਨ ਜੀ ਦੇ ਹੱਥੋਂ ਹੀ ਹੋਈ। ਦੋਸਤੋ, ਕੰਸ ਨੂੰ ਆਪਣੀ ਕਿਸਮਤ ਜਾਂ ਮੌਤ ਤੋਂ ਬਚਣ ਦੇ ਲਈ ਇੰਨਾ ਸਭ ਕੁਝ ਕਰਨ ਦੀ ਜ਼ਰੂਰਤ ਨਹੀਂ ਸੀ। ਉਸ ਨੂੰ ਸਿਰਫ ਆਪਣੇ ਕਰਮ ਨੂੰ ਸੁਧਾਰਨ ਦੀ ਜ਼ਰੂਰਤ ਸੀ, ਜੋ ਉਹਦੇ ਹੱਥ ਵਿੱਚ ਵੀ ਸੀ। ਜੇਕਰ ਉਹ ਅਧਰਮ ਦਾ ਰਾਹ ਛੱਡ ਕੇ ਧਰਮ ਦੇ ਰਾਹ 'ਤੇ ਅੱਗੇ ਚਲਾ ਜਾਂਦਾ ਤਾਂ ਹੋ ਸਕਦਾ ਸੀ ਭਗਵਾਨ ਉਸ ਨੂੰ ਮਾਫ ਹੀ ਕਰ ਦਿੰਦੇ, ਪਰ ਉਹ ਅਧਰਮ ਦੇ ਰਾਹ 'ਤੇ ਹੀ ਅੱਗੇ ਵੱਧਦਾ ਗਿਆ ਤੇ ਉਹਨਾਂ ਪਾਪ ਕਰਮਾਂ ਦੇ ਕਾਰਨ ਹੀ ਖੁਦ ਮੌਤ ਨੂੰ ਪ੍ਰਾਪਤ ਹੋਇਆ। ਧਰਮ ਸ਼ਾਸਤਰਾਂ ਦੇ ਅਨੁਸਾਰ ਸਿਰਫ ਕੰਸ ਹੀ ਨਹੀਂ, ਇਸ ਸੰਸਾਰ ਵਿੱਚ ਜਨਮ ਲੈਣ ਵਾਲੇ ਹਰੇਕ ਜੀਵ ਦੀ ਕਿਸਮਤ ਜਨਮ ਤੋਂ ਪਹਿਲਾਂ ਹੀ ਤੈਅ ਹੋ ਜਾਂਦੀ ਹੈ। ਕੋਈ ਵਿਅਕਤੀ ਕਦੋਂ ਜਨਮ ਲਵੇਗਾ, ਕੀ ਕਰੇਗਾ, ਆਪਣੀ ਪੂਰੀ ਜ਼ਿੰਦਗੀ ਕਿਵੇਂ ਬਿਤਾਵੇਗਾ, ਇਹ ਸਭ ਕੁਝ ਉਹਦੇ ਜਨਮ ਤੋਂ ਪਹਿਲਾਂ ਹੀ ਤੈਅ ਹੁੰਦਾ ਹੈ, ਜਿਹਦੇ ਅਨੁਸਾਰ ਉਹਦਾ ਅਗਲਾ ਜਨਮ ਹੁੰਦਾ ਹੈ। ਪਰ ਇਸ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਕਿ ਅਸੀਂ ਸਭ ਕੁਝ ਕਿਸਮਤ ਉੱਤੇ ਹੀ ਛੱਡ ਦਈਏ, ਕਿਉਂਕਿ ਕਿਸਮਤ ਵੀ ਕਰਮਾਂ ਦੇ ਨਾਲ ਹੀ ਬਦਲੀ ਜਾ ਸਕਦੀ ਹੈ। ਇਸਲਾਮ ਧਰਮ ਵਿੱਚ ਕਿਸਮਤ ਨੂੰ ਲੇਖ ਕਿਹਾ ਗਿਆ ਹੈ। ਲੇਖਾਂ ਦਾ ਮਤਲਬ ਹੈ ਕਿ ਸਭ ਕੁਝ ਪਹਿਲਾਂ ਤੋਂ ਹੀ ਅੱਲਾ ਦੀ ਮਰਜ਼ੀ ਦੇ ਨਾਲ ਹੁੰਦਾ ਹੈ। ਤੇ ਹਿੰਦੂ ਧਰਮ ਵਿੱਚ ਕਿਸਮਤ ਨੂੰ ਪ੍ਰਾਰਬਧ ਕਿਹਾ ਗਿਆ ਹੈ। ਪ੍ਰਾਰਬਧ ਦਾ ਮਤਲਬ ਹੁੰਦਾ ਹੈ ਕਿ ਸਾਡਾ ਵਰਤਮਾਨ ਜੀਵਨ ਪਿਛਲੇ ਜਨਮ ਵਿੱਚ ਕੀਤੇ ਗਏ ਸੰਚਿਤ ਸਕਾਰਾਤਮਕ ਜਾਂ ਨਕਾਰਾਤਮਕ ਕਰਮਾਂ ਦਾ ਫਲ ਹੁੰਦਾ ਹੈ।
ਹਿੰਦੂ ਪੁਰਾਣ ਕਹਿੰਦੇ ਹਨ ਕਿ ਸਾਡੀ ਕਿਸਮਤ ਸਾਡੇ ਪਿਛਲੇ ਕਰਮਾਂ ਦੇ ਨਾਲ ਬਣਦੀ ਹੈ, ਪਰ ਇਹੀ ਕਿਸਮਤ ਵਰਤਮਾਨ ਕਰਮਾਂ ਦੇ ਨਾਲ ਪ੍ਰਭਾਵਿਤ ਵੀ ਹੁੰਦੀ ਹੈ। ਦੋਸਤੋ, ਇਸੇ ਲਈ ਸਾਨੂੰ ਸਾਡੇ ਕਰਮਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ ਤੇ ਨਾਲ ਹੀ ਆਪਣੀ ਕਿਸਮਤ ਨੂੰ ਸਵੀਕਾਰ ਵੀ ਕਰਨਾ ਚਾਹੀਦਾ ਹੈ। ਤੇ ਬਾਈਬਲ ਦੇ ਅਨੁਸਾਰ ਸਾਡੀ ਦੁਨੀਆ ਵਿੱਚ ਕਰਮ ਕਿਸਮਤ ਤੋਂ ਵੱਡੀ ਭੂਮਿਕਾ ਨਿਭਾਉਂਦੇ ਹਨ। ਬਾਈਬਲ ਕਹਿੰਦੀ ਹੈ ਕਿ ਪਰਮੇਸ਼ਵਰ ਤੁਹਾਡੇ ਕਰਮਾਂ ਦੇ ਅਨੁਸਾਰ ਹੀ ਇਨਸਾਨ ਨੂੰ ਆਪਣੇ ਨਾਲ ਰੱਖਦੇ ਹਨ ਜਾਂ ਨਾਲ ਰਹਿੰਦੇ ਹਨ ਤੇ ਉਸ ਨੂੰ ਹਰ ਮੁਸੀਬਤ ਤੋਂ ਬਚਾਉਂਦੇ ਹਨ। ਜੋ ਆਪਣੇ ਕਰਮ ਉੱਤੇ ਆਪਣੀ ਕਿਸਮਤ ਦੇ ਨਾਲੋਂ ਜ਼ਿਆਦਾ ਵਿਸ਼ਵਾਸ ਕਰਦਾ ਹੈ, ਪਰਮਾਤਮਾ ਉਸ ਦੇ ਕਰਮ ਨੂੰ ਹੀ ਨਿਯਤੀ ਵਿੱਚ ਬਦਲ ਦਿੰਦੇ ਹਨ। ਦੋਸਤੋ, ਕੀ ਤੁਸੀਂ ਕਦੇ ਇਹ ਸੋਚਿਆ ਹੈ ਕਿ ਕਰਮ ਤੇ ਕਿਸਮਤ ਦੇ ਵਿੱਚੋਂ ਵੱਡਾ ਕੌਣ ਹੈ? ਕਰਮ ਤੇ ਕਿਸਮਤ ਦੇ ਵਿੱਚੋਂ ਕੌਣ ਜ਼ਿਆਦਾ ਮਹੱਤਵਪੂਰਨ ਹੈ? ਇਹ ਇੱਕ ਬਹੁਤ ਹੀ ਵਿਵਾਦਿਕ ਤੇ ਵਿਅਕਤੀਗਤ ਪ੍ਰਸ਼ਨ ਹੈ। ਕੁਝ ਲੋਕ ਮੰਨਦੇ ਹਨ ਕਿ ਕਿਸਮਤ ਸਭ ਕੁਝ ਹੁੰਦੀ ਹੈ ਤੇ ਕੁਝ ਲੋਕ ਕਹਿੰਦੇ ਹਨ ਕਿ ਕਰਮ ਹੀ ਸਭ ਕੁਝ ਹੁੰਦਾ ਹੈ, ਜਦਕਿ ਬਹੁਤ ਸਾਰੇ ਲੋਕ ਇਹ ਮੰਨਦੇ ਹਨ ਕਿਸਮਤ ਤੇ ਕਰਮ ਦੋਵੇਂ ਹੀ ਮਹੱਤਵਪੂਰਨ ਹੁੰਦੇ ਹਨ। ਪੁਰਾਣਾਂ ਦੇ ਅਨੁਸਾਰ ਕਿਸਮਤ ਤੇ ਕਰਮ ਵਿੱਚੋਂ ਕਰਮ ਨੂੰ ਹੀ ਵੱਡਾ ਮੰਨਿਆ ਗਿਆ ਹੈ, ਕਿਉਂਕਿ ਕਿਸਮਤ ਉੱਤੇ ਸਾਡਾ ਕੋਈ ਜ਼ੋਰ ਨਹੀਂ ਹੁੰਦਾ, ਪਰ ਕਰਮ ਉੱਤੇ ਹੁੰਦਾ ਹੈ। ਕਰਮ ਦੇ ਨਾਲ ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ। ਦੂਜੇ ਸ਼ਬਦਾਂ ਵਿੱਚ ਕਹੀਏ ਤਾਂ ਕਰਮ ਫਲ ਹੀ ਕਿਸਮਤ ਹੈ। ਕਰਮ ਦੇ ਨਾਲ ਹੀ ਕਿਸਮਤ ਬਣਾਈ ਜਾ ਸਕਦੀ ਹੈ। ਇਸੇ ਲਈ ਕਰਮ ਨੂੰ ਹੀ ਵੱਡਾ ਮੰਨਿਆ ਗਿਆ ਹੈ। ਮੇਰਾ ਵੀ ਮੰਨਣਾ ਹੈ ਕਿ ਕਿਸਮਤ ਤੇ ਕਰਮ ਦੋਵੇਂ ਹੀ ਮਹੱਤਵਪੂਰਨ ਹੁੰਦੇ ਹਨ, ਪਰ ਕਰਮ ਕਿਸਮਤ ਤੋਂ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਕਰਮ ਸਾਡੇ ਵੱਸ ਵਿੱਚ ਹੁੰਦਾ ਹੈ ਤੇ ਕਿਸਮਤ ਸਾਡੇ ਵੱਸ ਵਿੱਚ ਨਹੀਂ ਹੁੰਦੀ। ਕਰਮ ਦੇ ਨਾਲ ਅਸੀਂ ਆਪਣੀ ਕਿਸਮਤ ਨੂੰ ਸੁਧਾਰ ਸਕਦੇ ਹਾਂ, ਪਰ ਕਿਸਮਤ ਦੇ ਨਾਲ ਅਸੀਂ ਆਪਣੇ ਕਰਮ ਨੂੰ ਕਦੇ ਨਹੀਂ ਸੁਧਾਰ ਸਕਦੇ। ਜੇਕਰ ਤੁਸੀਂ ਸਖਤ ਮਿਹਨਤ ਕਰਦੇ ਹੋ, ਸਫਲ ਹੁੰਦੇ ਹੋ, ਤਾਂ ਉਹ ਵੀ ਤੁਹਾਡੇ ਕਰਮ ਦੇ ਕਾਰਨ ਹੀ ਹੁੰਦਾ ਹੈ। ਯਾਨੀ ਕਿ ਤੁਹਾਨੂੰ ਕਰਮ ਕਰਦੇ ਰਹਿਣਾ ਹੋਵੇਗਾ, ਕਿਉਂਕਿ ਜੇਕਰ ਤੁਸੀਂ ਸਭ ਕੁਝ ਕਿਸਮਤ ਉੱਤੇ ਛੱਡ ਦੇਵੋਗੇ ਤਾਂ ਤੁਸੀਂ ਕਦੇ ਵੀ ਸਫਲ ਨਹੀਂ ਹੋ ਪਾਵੋਗੇ। ਤਾਂ ਦੋਸਤੋ, ਕਿਸਮਤ ਅਤੇ ਕਰਮ ਪੂਰੀ ਤਰ੍ਹਾਂ ਸਾਡੇ ਨਾਲ ਹੀ ਜੁੜੇ ਹੋਏ ਹੁੰਦੇ ਹਨ। ਦੋਸਤੋ, ਉਮੀਦ ਕਰਦਾ ਹਾਂ ਕਿ ਇਨਸਾਨ ਦੀ ਕਿਸਮਤ ਕਦੋਂ ਤੈਅ ਹੁੰਦੀ ਹੈ, ਜਨਮ ਤੋਂ ਪਹਿਲਾਂ ਜਾਂ ਜਨਮ ਤੋਂ ਬਾਅਦ, ਤੇ ਕਰਮ ਤੇ ਕਿਸਮਤ ਦੇ ਵਿੱਚੋਂ ਕੌਣ ਵੱਡਾ ਹੈ ਤੇ ਕਰਮਾਂ ਦੇ ਨਾਲ ਕਿਸਮਤ ਦਾ ਲਿਖਿਆ ਕਿਵੇਂ ਬਦਲਿਆ ਜਾ ਸਕਦਾ ਹੈ, ਤੁਸੀਂ ਇਹ ਵੀ ਸਮਝ ਗਏ ਹੋਵੋਗੇ। ਸੋ ਦੋਸਤੋ, ਇਸੇ ਲਈ ਹਮੇਸ਼ਾ ਜ਼ਿੰਦਗੀ ਵਿੱਚ ਚੰਗੇ ਕਰਮ ਕਰਿਆ ਕਰੋ, ਮਾਲਕ ਦਾ ਨਾਮ ਜਪਿਆ ਕਰੋ ਤੇ ਹੋਰਾਂ ਨੂੰ ਵੀ ਨਾਮ ਜਪਾਇਆ ਕਰੋ, ਕਿਉਂਕਿ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਰਿਸ਼ਤੇ ਐਵੇਂ ਨਹੀਂ ਪੁੱਗਦੇ ਹੁੰਦੇ। ਕਿੱਕਰਾਂ ਦੇ ਬੀਜ ਬੀਜ ਕੇ ਕਦੇ ਅੰਬ ਨਹੀਂ ਉਗਦੇ ਹੁੰਦੇ, ਕਿੱਕਰਾਂ ਦੇ ਬੀਜ ਬੀਜ ਕੇ ਕਦੇ ਅੰਬ ਨਹੀਂ ਉਗਦੇ ਹੁੰਦੇ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਵੀਡੀਓ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।